ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਖਾਸ, ਜਿੱਥੇ ਤੁਸੀਂ ਵਿਜ਼ਿਟ ਕਰਨੀ ਆ ਠੱਕਰਪੁਰਾ ਪਿੰਡ ਹੈਗਾ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ ਗ੍ਰੀਨ ਕਲੋਨੀ ਹੈਗੀ ਹੈ, ਠੀਕ ਹੈ ਜੀ। ਪੱਟੀ ਮੋੜ ਤੋਂ ਜਦੋਂ ਆਪਾਂ ਸ਼ਹਿਰ ਵੱਲ ਆਉਂਦੇ ਹਾਂ ਤੇ ਤਕਰੀਬਨ ਕੋਈ ਦੋ ਕੁ ਕਿਲੋਮੀਟਰ ਦੀ, ਡੇਢ ਕਿਲੋਮੀਟਰ ਦੀ ਸਾਰੀ ਦੂਰੀ ਹੈਗੀ ਆ ਠੱਕਰਪੁਰੇ ਪਿੰਡ ਦੀ। ਠੱਕਰਪੁਰੇ ਪਿੰਡ ਜਿਹੜਾ ਦੋਸਤੋ ਬਿਲਕੁਲ ਮੇਨ ਰੋਡ ਦੇ ਉੱਪਰ ਚਰਚ ਹੈਗੀ ਆ। ਚਰਚ ਦੇ ਬਿਲਕੁਲ ਜਿਹੜਾ ਦੋਸਤੋ ਆਪੋਜੀਟ ਬਾਈ ਹੋਰਾਂ ਦੇ ਘਰ ਨੇ, ਠੀਕ ਆ। ਘਰ ਆ ਉੱਪਰ ਹੀ, ਸੜਕ ਦੇ ਉੱਪਰ ਘਰ ਆ। ਪੱਟੀ ਮੋੜ ਤੋਂ ਜਦੋਂ ਆਪਾਂ ਪੱਟੀ ਸ਼ਹਿਰ ਆਉਂਦੇ ਆ, ਚਰਚ ਦੇ ਬਿਲਕੁਲ ਸਾਹਮਣੇ ਘਰ ਨੇ। ਤੇ ਗੱਲਬਾਤ ਆਪਾਂ ਪੂਰੀ ਕਰਾਂਗੇ ਦੋਸਤੋ। ਤੇ ਤੋਕੜ ਗੱਬਣ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਦਾਂਗੇ। ਅੱਗੇ ਦੂਜੇ ਸੂਬੇ ਲਈ ਗੱਬਣ ਆ, ਪੂਰੀ ਗੱਲਬਾਤ ਕਰਦੇ ਹਾਂ ਕਿੰਨੇ ਸਮੇਂ ਲਈ ਗੱਬਣ, ਹੁਣ ਮੌਜੂਦਾ ਥੱਲੇ ਮਿਲਕ ਦੁੱਧ ਕਿੰਨਾ ਹਾਜ਼ਰ ਆ। ਸੋ ਜਿਸ ਵੀ ਵੀਰ ਨੂੰ ਪਸੰਦ ਆਊਗੀ, ਆਪਣਾ ਹੱਕ ਸਮਝ ਕੇ ਇੱਕ ਟਾਈਮ ਜਿਹੜੀ ਚਵਾਈ ਹੁੰਦੀ ਆ ਦੋਸਤੋ, ਦੋ ਢਾਈ ਲੀਟਰ ਚਵਾਈ ਇਹਦੇ ਕੋਲ ਹੋਵੇਗੀ। ਚਵਾਈ ਤੁਸੀਂ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ, ਠੀਕ ਹੈ ਜੀ। ਕੋਈ ਪਰਖ ਵਾਲਾ ਵੀਰ ਬੇਸ਼ੱਕ ਨਾਲ ਲਿਆ ਸਕਦੇ ਹੋ, ਜੇਕਰ ਕਿਸੇ ਵੀਰ ਨੂੰ ਅਣਜਾਣ ਨਹੀਂ ਪਰਖ ਕਰਨੀ ਆਉਂਦੀ ਪਸ਼ੂ ਦੀ। ਬਾਕੀ ਜੋ ਕਿਹਾ ਜਾਊਗਾ ਮਾਲਕ ਵੱਲੋਂ, ਓਨਰ ਵੱਲੋਂ, ਉਹ ਜਿਹੜਾ ਦੋਸਤੋ ਬਿਲਕੁਲ ਸਹੀ ਹੋਵੇਗਾ। ਜਿੰਨੇ ਮਹੀਨੇ ਦੀ ਗੱਭਣ ਕਹੀ ਜਾਊਗੀ, ਉਹਨੇ ਮਹੀਨੇ ਦੀ ਪ੍ਰੋਪਰ ਲਿਖਤੀ ਤੌਰ 'ਤੇ ਹੋਵੇਗੀ। ਬਾਕੀ ਗੱਲਬਾਤ ਆਪਾਂ ਕਰ ਲੈਂਦੇ ਹਾਂ ਵੀਰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ। ਅੱਜ ਤੇਰਾਂ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਸਮਾਂ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਹਾਂ, ਤਕਰੀਬਨ ਚਾਰ, ਸਾਢੇ ਕੁ ਚਾਰ ਵਜੇ ਦਾ ਜਿਹੜਾ ਸ਼ਾਮ ਦਾ ਸਮਾਂ ਹੈਗਾ, ਠੀਕ ਹੈ। ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਦੋਸਤੋ ਇਹ ਝੋਟੀ ਆ ਤੇ ਦੂਜਾ ਸੂਆ ਸੂਣੀ ਆ, ਠੀਕ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਆਪਣਾ ਇੱਕ ਨਾਮ ਜ਼ਰੂਰ ਦੱਸ ਦਿਓ।
ਨਾਂ ਰੁਪਿੰਦਰ ਸਿੰਘ ਜੀ।
ਰੁਪਿੰਦਰ ਵੀਰ, ਪਸ਼ੂ ਘਰ ਦੇ ਹੀ ਆ ਸਾਰੇ?
ਹਾਂਜੀ, ਘਰ ਦੇ ਜੀ।
ਤੇ ਘਰ ਦੀ ਇਹ ਮਤਲਬ ਕਿ ਝੋਟੀ ਅੱਗੇ ਗੱਭਣ ਆ, ਇਹ ਫਿਲਹਾਲ ਆਪਾਂ ਜਿਹੜੀ ਸੇਲ ਕਰਦੇ ਪਏ।
ਹਾਂਜੀ।
ਤੇ ਕੀ ਇਹਦਾ ਵੀਰ ਜੀ ਇਨਫੋਰਮੇਸ਼ਨ, ਕੀ ਡਿਟੇਲ ਹੈਗੀ ਇਸ ਝੋਟੀ ਦੀ?
ਝੋਟੀ ਪਹਿਲੇ ਸੂਏ ਸੂਈ ਹੈ ਜੀ, ਦੂਜੇ ਸੂਏ ਗਾਂ ਗੱਭਣ ਆ।
ਦੂਜੇ ਸੂਬੇ ਦੀ ਗੱਭਣ,
ਹਾਂ, ਸੱਤਾਂ ਮਹੀਨਿਆਂ ਦੀ ਗੱਭਣ।
ਸੱਤ ਮਹੀਨੇ ਦੀ। ਕੋਈ ਲਿਖਤੀ ਤੌਰ ਤੇ ਲਿਖਿਆ ਸਾਰਾ ਕੁਛ?
ਤੇ ਹਾਂ ਹਾਂ ਹਾਂ, ਇਹ ਸਾਡੀ ਘਰ ਦੀ ਝੋਟੀ ਹੈ।
ਘਰ ਦੀ ਝੋਟੀ ਆ, ਮਤਲਬ ਕੋਈ ਲਿਖਤੀ ਤੌਰ ਤੇ ਦਿਨ ਸਾਰੇ ਲਿਖੇ ਹੋਣਗੇ ਵੀ?
ਹਾਂ, ਸੱਤਾਂ ਮਹੀਨਿਆਂ ਦੀ ਪੂਰੀ ਗੱਭਣ ਹੋ ਗਈ, ਬੇਸ਼ੱਕ ਚੈੱਕ ਕਰਾ ਕੇ ਲੈ ਜਾਓ।
ਠੀਕ ਹੈ। ਸੱਤ ਮਹੀਨੇ ਹੁਣ ਕੰਪਲੀਟ ਹੋ ਗਿਆ ਜਾਂ ਅੱਠਵਾਂ ਲੱਗ ਗਿਆ, ਸਟਾਰਟ ਹੋ ਗਿਆ?
ਆ ਇਹ ਸੱ- ਇਹ ਸੱਤਾਂ ਮਹੀਨਿਆਂ ਦੀ ਹੋ ਗਈ, ਅੱਠਵਾਂ ਲੱਗ ਗਿਆ।
ਅੱਠਵਾਂ ਲੱਗ ਗਿਆ।
ਹਾਂਜੀ।
ਵੀ ਸੰਨ ਜਿਹੜੇ ਮਤਲਬ ਕਿ ਤਿੰਨ ਕੁ ਮਹੀਨੇ ਪਏ ਹਜੇ।
ਤਿੰਨ ਕੁ ਮਹੀਨੇ ਹੈਗੇ ਆ।
ਹਾਂ,
ਬਾਕੀ ਦੁੱਧ ਦੋ ਢਾਈ ਕੁ ਲੀਟਰ ਦਾ ਹੁੰਦਾ।
ਠੀਕ ਹੈ। ਹੁਣ ਮੌਜੂਦਾ ਜਿਹੜਾ ਦੋ ਢਾਈ ਲੀਟਰ ਇੱਕ ਟਾਈਮ ਸ਼ਾਮ ਨੂੰ ਕਿ ਸੁਬਾਹ ਜੀ?
ਇਹ ਸਵੇਰੇ ਅਸੀਂ ਸਵੇਰੇ ਟਾਈਮ ਚਲੋ।
ਸਵੇਰੇ ਇੱਕ ਟਾਈਮ ਚੋਆਈ ਦੀ ਕਰਦੇ।
ਹਾਂਜੀ, ਇੱਕ ਟਾਈਮ।
ਤੇ ਸੱਜਰ ਦਾ ਦੁੱਧ ਕਿੰਨਾ ਕੁ ਸੀਗਾ ਜੀ?
ਸੱਜਰ ਦੁੱਧ ਜੀ ਅਸੀਂ ਇਹਦੇ ਥੱਲੇ ਗਿਆਰਾਂ ਦਸ ਗਿਆਰਾਂ ਲੀਟਰ ਦੁੱਧ ਚੋਂਦੇ ਰਹੇ ਪਹਿਲੇ ਸੂਏ।
ਦਸ ਗਿਆਰਾਂ ਪਹਿਲਾਂ, ਦਸ ਗਿਆਰਾਂ ਲੀਟਰ।
ਹਾਂਜੀ, ਦੂਜੇ ਸੂਏ ਸੂਣਾ ਅੱਗੇ।
ਠੀਕ ਆ। ਹੁਣ ਦੂਜਾ ਸੂਆ ਸੂਣਾ।
ਹਾਂਜੀ।
ਦਸ ਗਿਆਰਾਂ ਲੀਟਰ ਦੀ ਜਿਹੜੀ ਚਵਾਈ ਆ ਦੋਸਤੋ ਇਹਦੇ ਥੱਲਿਓਂ ਕੀਤੀ ਆ ਪਹਿਲੇ ਸੂਏ ਦੇ ਵਿੱਚ, ਇਸ ਵਾਰ ਦੂਜਾ ਸੂਆ ਸੂਣ ਜਾ ਰਹੀ ਆ। ਬਾਕੀ ਝੋਟੀ ਦੀ ਫੇਸ ਕੁਆਲਿਟੀ ਵੇਖੋ, ਬਰੀਕੀ ਵੇਖੋ, ਬਿਲਕੁਲ ਸਿੰਗੀ ਵੇਖੋ, ਬਿਲਕੁਲ ਪਤਲੀ ਜਿਹੀ ਚਮੜੀ ਆ, ਠੀਕ ਆ। ਸਕਿਨ ਵਾਈਜ਼ ਵੇਖੋਗੇ ਤਾਂ ਬਿਲਕੁਲ ਬਰੀਕ ਸਕਿਨ ਦੇ ਵਿੱਚ ਆ। ਤੇ ਥਣ ਲੇਵਾ ਜਿੰਨਾ ਵੀ ਹੋ ਸਕਦਾ ਮੈਂ ਤੁਹਾਨੂੰ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕਰਦਾ, ਠੀਕ ਹੈ।
ਉਹ ਲੈਣੇ ਆਪਾਂ।
ਹਾਂਜੀ, ਖੋਲ ਕੇ ਦਿਖਾ ਦਈਏ ਜੀ ਇੱਕ ਵਾਰੀ, ਠੀਕ ਆ। ਘਰ ਦੀਆਂ ਮੱਝਾਂ ਝੋਟੀਆਂ ਜਿਹੜੀਆਂ ਦੋਸਤੋ ਕਦੀ ਖੁੱਲ੍ਹੇ ਖੁਲਾਏ ਨਹੀਂ, ਪਸ਼ੂ ਥੋੜ੍ਹਾ ਜਿਹਾ ਡਰਦੇ ਆ। ਕਈ ਵਾਰ ਡਾਕਟਰ ਸਾਹਿਬ ਦਾ ਵੀ ਇਹਨਾਂ ਨੂੰ ਭੁਲੇਖਾ ਪੈਂਦਾ ਵੀ ਕੋਈ ਡਾਕਟਰ ਸਾਹਿਬ ਆ ਗਿਆ ਇੰਜੈਕਸ਼ਨ ਟੀਕਾ ਲਵਾਉਣ, ਤੇ ਉਹ ਹਿਸਾਬ ਨਾਲ ਥੋੜ੍ਹੇ ਪਸ਼ੂ ਡਰਦੇ ਹੁੰਦੇ ਆ, ਤੇ ਤਾਂ ਕਰਕੇ। ਬਾਕੀ ਝੋਟੀ ਤੁਸੀਂ ਵੇਖੋਗੇ ਹਰ ਪਾਸਿਓਂ ਪੂਰੀ ਹੈ, ਠੀਕ ਹੈ ਜੀ।
ਆਹ ਦੇਖੋ ਜੀ,
ਠੰਡੀ ਧੀਰੀ ਉੱਦਾਂ ਵੀ ਮਾੜੀ ਇਹਦੀ ਗੱਲ ਨਹੀਂ,
ਆਹ ਦੇਖੋ ਜੀ, ਘਰੇਲੂ ਝੋਟੀ ਆ, ਘਰ ਦੀ ਝੋਟੀ ਆ, ਠੀਕ ਆ ਜੀ। ਤੇ ਕਈ ਵਾਰ ਹੋਰ ਬਹੁਤ ਬਿਲਕੁਲ ਜੀ।
ਤੇ ਮਰਜ਼ੀ ਹੱਥ ਲਾ ਲਓ, ਆਂਦੀ ਨਹੀਂ।
ਤੇ ਦਸ ਹਜ਼ਾਰ ਲੀਟਰ ਪਹਿਲੇ ਸੂਬੇ ਦਿੱਤਾ। ਬਾਕੀ ਹੁਣ ਭਾਜੀ ਚਵਾਈ ਜਿਵੇਂ ਥਣ ਆਪਾਂ ਇੱਕ ਵੈਸੇ ਗੱਲ ਕਰਨੀ ਹੋਵੇ ਵੀ ਚਵਾਈ ਥਣ ਬਿਲਕੁਲ ਓਕੇ,
ਹਾਂ, ਬਿਲਕੁਲ ਓਕੇ।
ਵੀ ਦੋ ਢਾਈ ਲੀਟਰ ਆਪਾਂ ਕੱਢਦੇ ਹਾਂ ਸ਼ਾਮ ਨੂੰ, ਵੀ ਪੂਰਾ ਵਰਦੀ ਪੂਰੀ ਬਰਾਬਰ ਚੰਗਾ, ਕੋਈ ਭੂਰ ਛੱਟਾ ਤਾਂ ਨਹੀਂ।
ਹਾਂਜੀ, ਹਾਂ, ਨਾ ਨਾ, ਕੋਈ ਭੂਰ ਕੋਈ ਹੱਟਾ ਨਹੀਂ।
ਠੀਕ ਹੈ ਜੀ,
ਸਵੇਰੇ ਸਵੇਰੇ ਟਾਈਮ ਚਵਾਈ ਕਰੀ ਦੀ ਹੈ।
ਠੀਕ ਹੈ ਜੀ। ਸਵੇਰੇ ਮਾਰਨਿੰਗ ਟਾਈਮ ਜਿਹੜੀ ਚਵਾਈ ਆ ਕਿਸਾਨ ਵੀਰੋ ਇਸ ਝੋਟੀ ਦੇ ਥੱਲਿਓਂ ਕੀਤੀ ਜਾਂਦੀ ਆ, ਠੀਕ ਆ। ਪਹਿਲੇ ਸੂਬੇ ਦੀ ਚਵਾਈ ਆ, ਅੱਗੇ ਦੂਜੇ ਸੂਬੇ ਲਈ ਗੱਭਣ, ਠੀਕ ਆ।
ਪਤਲੀ ਚਮੜੀ ਦੀ ਝੋਟੀ ਹੈ
ਤੇ ਹਰ ਪਾਸੇ ਤੁਸੀਂ ਵੇਖੋਗੇ, ਵੇਖੋ ਪੂਛ ਵੀ ਬਲੈਕ ਹੈਗੀ ਆ, ਮੈਨੂੰ ਲੱਗਦਾ ਵੀ ਸਾਰੀ ਪੂਛ ਵੀ ਬਲੈਕ ਆ, ਹੈਂ ਹੈ ਹੀ ਜੈਡ ਬਲੈਕ ਆ।
ਸਾਰੀ ਸਾਰੀ ਮੈਂ ਦੇਖ ਲਓ, ਕਿਤੇ ਪੂਛ ਤੇ ਵਾਲ ਨਹੀਂ ਚਿੱਟਾ।
ਲਓ ਵੀ ਜੈਡ ਬਲੈਕ ਹੀ ਆ, ਵੇਖੋ ਭਰਾਵੋ, ਠੀਕ ਆ। ਪੂਛ ਵੀ ਕਾਲੀ ਆ, ਮੱਥਾ ਵੀ ਕਾਲਾ, ਕੋਈ ਵਾਲ ਚਿੱਟਾ ਨਹੀਂ ਮਿਲੂਗਾ ਤੁਹਾਨੂੰ। ਆ ਦੇਖੋ, ਠੀਕ ਆ। ਪਸੰਦ ਆਊਗੀ ਝੋਟੀ ਤੁਹਾਨੂੰ ਜ਼ਰੂਰ ਤੁਸੀਂ ਕੰਟੈਕਟ ਵੀਰ ਦੇ ਨਾਲ ਕਰ ਲਿਓ। ਤੇ ਸੰਪਰਕ ਨੰਬਰ ਤੇ ਇੱਕ ਮੁੱਲ ਵੀਰ ਜ਼ਰੂਰ ਦੱਸ ਦਈਏ ਵੀ ਡਿਮਾਂਡ ਕਿੰਨੀ ਕੁ ਕਰਦੇ ਹੋ।
ਛਿਆਲੀ ਹਜ਼ਾਰ ਡਿਮਾਂਡ, ਅਠਤਾਲੀ ਹਜ਼ਾਰ ਹੈ, ਛਿਆਲੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਲਾਸਟ ਹਾਂ ਨਾ ਜਿਹੜੀ ਉਹ ਛਿਆਲੀ ਹਜ਼ਾਰ ਦੀ ਹੈ।
ਹਾਂ ਨਾ, ਫੁੱਲ ਛਿਆਲੀ ਹਜ਼ਾਰ।
ਠੀਕ ਆ। ਮੁੱਲ ਜਿਹੜਾ ਦੋਸਤੋ ਡਿਮਾਂਡ ਅਠਤਾਲੀ ਹਜ਼ਾਰ ਹੈ ਅੱਜ, ਠੀਕ ਆ। ਸੱਤ ਮਹੀਨੇ ਦੀ ਗੱਭਣ, ਅੱਗੇ ਅੱਠਵਾਂ ਮਹੀਨਾ ਸਟਾਰਟ ਹੋ ਗਿਆ। ਤੇ ਬਾਕੀ ਲੈ ਦੇ ਜਿਹੜੀ ਆ ਛਿਆਲੀ ਹਜ਼ਾਰ ਦੀ ਆ, ਠੀਕ ਆ। ਨੰਬਰ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ। ਨੰਬਰ ਭਾਜੀ ਜ਼ਰੂਰ ਦੱਸ ਦਿਓ ਜੀ।
ਨੰਬਰ ਛਿਆਨਵੇਂ ਚਾਰ ਇਕਾਹਠ ਚੁਰੰਜਾ ਨੌ ਪੈਂਹਠ।
ਹਾਂਜੀ, ਠੀਕ ਹੈ ਜੀ। ਇਹ ਨੰਬਰ ਜਿਹੜੇ ਆ ਦੋਸਤੋ ਵੀਰ ਦੇ ਆਪਾਂ ਬਿਲਕੁਲ ਸਕਰੀਨ 'ਤੇ ਚੱਲਦੇ ਕਰ ਦਿੰਦੇ ਆ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।